ਅਮਨਦੀਪ ਜੀ, ਅੱਜ ਡੀਸੀ ਮੈਡਮ ਨੂੰ ਮਿਲਣ ਆਏ ਸੀ, ਕਿਹੜੇ ਮੰਗ ਪੱਤਰ ਦਿੱਤੇ ਗਏ ਤੁਹਾਡੇ?
ਮੰਗ ਪੱਤਰ ਇਹ ਦਿੱਤਾ ਗਿਆ ਜੀ, ਪਿੱਛੇ ਪੱਚੀ ਸਤੰਬਰ ਨੂੰ ਜਿਹੜਾ ਹੈਗਾ ਕਿ ਸਕੂਲ ਦੇ ਬੱਚੇ ਬੱਚਿਆਂ ਨੂੰ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਡਕਾਲਾ ਰੋਡ ਤੇ ਜਿਹੜਾ ਸਕੂਲ ਹੈਗਾ, ਉੱਥੇ ਬੱਚਿਆਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਕਿਉਂਕਿ ਬੱਚਿਆਂ ਨੇ ਹਾਊਸ ਡਰੈਸ ਨਹੀਂ ਪਾਈ ਸੀ। ਮੁੱਦਾ ਇਹ ਨਹੀਂ ਹੈਗਾ, ਡਰੈਸਾਂ ਦਾ ਮੁੱਦਾ ਨਹੀਂ ਹੈ। ਗੱਲ ਉਰੇ ਇਹਨਾਂ ਨੇ ਆਪਣੀ ਐਟੀਟਿਊਡ ਬਣਾ ਕੇ ਰੱਖਿਆ ਹੈਗਾ ਕਿ ਕਿਸੇ ਇੱਕ ਪਾਰਟਿਕੂਲਰ ਪੇਰੈਂਟਸ ਨੂੰ ਜਿਹੜਾ ਟਾਰਗੇਟ ਕਰ ਰਹੇ ਹੈਗੇ ਆ। ਬਾਈਕਾਟ ਅਮਨਦੀਪ ਸਿੰਘ ਦੇ ਨਾਂ ਤੇ ਇੱਕ ਹੈਸ਼ਟੈਗ ਚਲਾਇਆ ਜਾ ਰਿਹਾ ਹੈ। ਮੇਰਾ ਕੀ ਕਸੂਰ ਹੈ? ਅਗਰ ਮੈਂ ਇੱਕ ਪੇਰੈਂਟਸ ਹੋਣ ਦੇ ਨਾਤੇ ਆਪਣੀ ਬੱਚੀ ਦੇ ਰਾਈਟ ਪਿੱਛੇ ਆਪਣੇ ਨਾਲ ਲੜ ਰਿਹਾ, ਕੀ ਸਕੂਲ ਦਾ ਫਰਜ਼ ਨਹੀਂ ਸੀ ਬਣਦਾ ਕਿ ਅਗਰ ਬੱਚਿਆਂ ਨੇ ਹਾਊਸ ਡਰੈਸ ਨਹੀਂ ਪਾਈ ਤਾਂ ਸਕੂਲ ਵੀ ਇਹ ਆਪਣੀ ਗ- ਜ਼ਿੰਮੇਵਾਰੀ ਸਮਝ ਕੇ ਇੱਕ ਦਿਨ ਪਹਿਲਾਂ ਮੈਸੇਜ ਲਗਾ ਸਕਦਾ ਸੀ ਪੇਰੈਂਟਸ ਨੂੰ ਕਿ ਕੱਲ ਦਾ ਦਿਨ ਹਾਊਸ ਡਰੈਸ ਦਾ ਹੈਗਾ ਤੇ ਹਾਊਸ ਡਰੈਸ ਪਾਈ ਜਾਏ?
ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਾਂਗੀ, ਇਹ ਜਿਹੜੀ ਲੜਾਈ ਹੈਗੀ ਆ ਨਾ, ਇਹ ਕੋਈ ਸਾਡੀ ਪਰਸਨਲ ਲੜਾਈ ਨਹੀਂ, ਸਾਡਾ ਕੋਈ ਉਹਨਾਂ ਨਾਲ ਵੱਟ ਦਾ ਰੌਲਾ ਨਹੀਂ ਹੈਗਾ, ਜਾਂ ਸਾਨੂੰ ਕੋਈ ਇਹ ਲਾਲਚ ਨਹੀਂ ਕਿ ਫੀਸਿਸ ਵਗੈਰਾ ਦਾ, ਸਾਡੀ ਪੂਰੇ ਪੂਰੇ ਸਾਲ ਦੀ ਫੀਸ ਐਡਵਾਂਸ 'ਚ ਜਾਂਦੀ ਰਹੀ ਆ। ਇਹ ਲੜਾਈ ਹੈਗੀ ਆ ਇੱਕ ਮਾਵਾਂ ਦੀ। ਮਾਵਾਂ ਅਗਰ ਤਕਲੀਫ ਝੱਲ ਕੇ ਬੱਚਿਆਂ ਨੂੰ ਪੈਦਾ ਕਰ ਸਕਦੀਆਂ ਨੇ ਤੇ ਆਪਣੇ ਬੱਚਿਆਂ ਨਾਲ ਕਿਸੇ ਵੀ ਵੱਡੀ ਸ਼ਕਤੀ ਦੇ ਨਾਲ ਲੜ ਸਕਦੀਆਂ ਨੇ। ਮੈਂ ਸਕੂਲ ਪ੍ਰਸ਼ਾਸਨ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੀ ਆ ਕਿ ਅਗਰ ਤੁਹਾਨੂੰ ਲੱਗਦਾ ਕਿ ਪੇਰੈਂਟਸ ਨੂੰ ਮੈਨੂਪੂਲੇਟ ਕਰਕੇ ਜਾਂ ਤੁਸੀਂ ਇਦਾਂ ਦੀਆਂ ਹਰਕਤਾਂ ਕਰਕੇ ਇਹ ਲੜਾਈ ਨੂੰ ਤੁਸੀਂ ਸਟਾਪ ਕਰ ਦੋਗੇ, ਤੁਸੀਂ ਭੁੱਲ ਜਾਓ, ਇੱਕੇ ਪੇਰੈਂਟਸ ਵਾਧੂ ਆ। ਜਦੋਂ ਤੱਕ ਸਕੂਲ ਪ੍ਰਸ਼ਾਸਨ ਇਹ ਦੋਨੇ ਪ੍ਰਿੰਸੀਪਲ ਮਿਸਿਸ ਇੰਦੂ ਸ਼ਰਮਾ ਔਰ ਵਾਈਸ ਪ੍ਰਿੰਸੀਪਲ ਮਿਸਿਸ ਗੁਲਾਟੀ ਨੂੰ ਰੈਸਟੀਗੇਟ ਨਹੀਂ ਕਰਦੇ ਹੈਗੇ, ਸਾਡਾ ਸੰਘਰਸ਼ ਇਦਾਂ ਹੀ ਜਾਰੀ ਰਹੇਗਾ। ਮੇਰੀ ਪ੍ਰਸ਼ਾਸਨ ਤੋਂ ਵੀ ਮੰਗ ਆ, ਸਰਕਾਰ ਤੋਂ ਵੀ ਮੰਗ ਆ ਕਿ ਇਹ ਜਿਹੇ ਸਕੂਲਾਂ ਤੇ ਤੁਸੀਂ ਨਕੇਲ ਕਿਉਂ ਨਹੀਂ ਕੱਸਦੇ ਹੈਗੇ?
ਕਿੰਨੇ ਕੁ ਬੱਚੇ?